ਸਤਿ ਸ਼੍ਰੀ ਅਕਾਲ ਵਿਊਅਰਸ, ਦੇਖ ਸਕਦੇ ਹੋ ਅੱਜ ਹੈਗਾ ਸਾਡੇ ਇੱਥੇ ਸੈਮੀਨਾਰ। ਰਾਹੁਲ ਜੀ, ਇੱਕ ਵਾਰ ਦਿਖਾਓ ਇੱਥੇ ਕਿੰਨੇ ਪ੍ਰੈਮਿਸਿਸ 'ਚ ਰਸ਼ ਪਿਆ ਹੋਇਆ। ਬਹੁਤ ਸਾਰੇ ਕਲਾਇੰਟਸ ਆਏ ਹੋਏ ਆ ਜੀ ਮਾਈਲਸਟੋਨ Jalandhar, ਦੇਖ ਸਕਦੇ ਹੋ। ਤੇ ਇਹਦੇ ਵਿਚਕਾਰ ਹੀ ਸਾਨੂੰ ਮੌਕਾ ਮਿਲ ਰਿਹਾ ਆਪਣੇ ਇੱਕ ਪੁਰਾਣੇ ਬੱਚੇ ਨੂੰ ਉਹਦਾ ਟੀਆਰਐਫ ਦੇਣ ਦਾ, ਉਹਦੀ ਟਰੋਫੀ ਦੇਣ ਦਾ। ਬੱਚੇ ਨੇ ਬੈਂਡ ਲੈ ਲਏ ਜੀ, ਓਵਰਆਲ ਸੱਤ ਬੈਂਡ। ਸਾਰਿਆਂ ਨੂੰ ਕਹੂੰਗੀ ਇੱਕ ਵਾਰ ਕਲੈਪਿੰਗ ਕਰ ਦਿਓ ਬੱਚੇ ਲਈ। ਸੋ ਜੋਬਨ ਬਹੁਤ ਖੁਸ਼ ਹੈ। ਤੇ ਜੋਬਨ, ਤੁਸੀਂ ਕਾਫੀ ਦੇਰ ਤੋਂ ਤਿਆਰੀ ਕਰ ਰਹੇ ਸੀ, ਹੈ ਨਾ ਬੇਟੇ? ਪਲੱਸ ਟੂ ਕੀਤੀ ਹੈ?
ਹਾਂਜੀ।
ਕਿੱਥੋਂ ਕੀਤੀ ਹੈ?
ਏ ਪੀ ਐਸ ਉੱਚੀ ਬਸੀ।
ਓਕੇ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਦਸੂਹਾ।
ਜੱਸੋਵਾਲ। ਉੱਚੀ ਬੋਲਣਾ ਫਿਰ, ਅੱਜ ਕਲਾਇੰਟਸ ਨੇ, ਬੱਚਿਆਂ ਨੇ ਸਾਰਿਆਂ ਨੇ ਸੁਣਨਾ। ਭੈਣ ਜੀ, ਤੁਸੀਂ ਕਿੰਨੇ ਖੁਸ਼ ਹੋ? ਬਹੁਤ ਖੁਸ਼ ਹੋ। ਤੁਹਾਨੂੰ ਟਰਸਟ ਸੀਗਾ ਵੀ ਇਹਦੇ ਬੈਂਡ ਸਕੋਰ ਮਾਈਲਸਟੋਨ ਤੋਂ ਇੰਨੇ ਆ ਜਾਣਗੇ? ਕਿਉਂ ਲੱਗਦਾ ਸੀ ਤੁਹਾਨੂੰ ਇਦਾਂ?
ਮੇਰੇ ਬੇਟੇ ਨੇ ਤੇ ਬੇਟੀ ਨੇ ਕੀਤੀ ਹੋਈ ਹੈ।
ਅੱਛਾ, ਪਹਿਲਾਂ ਕੀਤੇ ਆ, ਉਹਨਾਂ ਦਾ ਬੈਂਡ ਸਕੋਰ ਵਧੀਆ ਆਇਆ। ਇਹ ਜੋਬਨ ਨੂੰ ਜੋਤੀ ਜੀ ਸਾਡੇ ਕਾਉਂਸਲਰ, ਇਹਨਾਂ ਨੂੰ ਕਿੱਥੇ ਭੇਜਾਂਗੇ?
ਮੈਮ, ਇਹਦਾ ਪ੍ਰਾਇੋਰਟੀ ਹੈਗੀ ਹੈ ਫਰਸਟ ਕਿ ਕੈਨੇਡਾ ਜਾਣਾ ਚਾਹੁੰਦਾ ਹੈ, ਠੀਕ ਹੈ।
ਹੂੰ
ਇਹਦੀ ਸਿਸਟਰ ਵੀ ਆਲਰੇਡੀ ਸ਼ੈਰੀਡਨ ਦੇ ਵਿੱਚ ਗਈ ਹੈ ਤੇ ਇਹਦਾ ਵੀ ਪਲਾਨ ਹੈ ਕਿ ਸ਼ੈਰੀਡਨ ਹੀ ਜਾਣਾ ਚਾਹੁੰਦਾ।
ਠੀਕ ਹੈ, ਕੌਣ ਭੇਜੇਗਾ ਇਹਨੂੰ Canada?
Of course milestone.
Milestone ਭੇਜੇਗਾ। ਤੇ ਜੇ ਯੂਕੇ ਜਾਣਾ, ਉੱਥੇ ਕੌਣ ਭੇਜੇਗਾ?
ਉਹ ਵੀ ਮਾਈਲਸਟੋਨ ਹੀ ਭੇਜੇਗਾ।
ਕੌਣ ਭੇਜੇਗਾ ਬਈ?
ਮਾਈਲਸਟੋਨ।
ਮਾਈਲਸਟੋਨ। ਲਓ ਜੀ, ਪਹਿਲਾਂ ਟੀਆਰਐਫ ਦੇ ਦਿੰਦੇ ਬੱਚੇ ਨੂੰ, ਕਲੈਪਿੰਗ ਕਰ ਦਿਓ। ਦੇਖ ਸਕਦੇ ਹੋ ਓਵਰਆਲ ਸੱਤ ਬੈਂਡਸ ਹੈ ਤੇ ਨਾਲ ਦੀ ਨਾਲ ਟਰੋਫੀ ਵੀ ਦੇ ਦਿੱਤੀ। ਠੀਕ ਹੈ। ਸੋ ਬੱਚਿਓ, ਅਜੇ ਅਸੀਂ ਅੱਜ ਬਹੁਤ ਸਾਰੀਆਂ ਟਰੋਫੀਜ਼ ਵੀ ਦੇਣੀਆਂ, ਬਹੁਤ ਸਾਰੀ ਕਲਾਇੰਟੇਜ ਪਾਸਪੋਰਟ ਲੈਣ ਵੀ ਆ ਰਹੀ ਹੈ, ਕਿਉਂਕਿ ਅਸੀਂ ਲਵਾਤੇ ਨੇ ਜੀ ਧੜਾ ਧੜ ਸਟੱਡੀ ਵੀਜ਼ਾ ਕਿਸੇ ਵੀ ਕੰਟਰੀ ਦਾ ਤੇ ਟੂਰਿਸਟ ਵਿਜ਼ਟਰ ਵੀਜ਼ਾ ਵੀ ਕਿਸੇ ਵੀ ਕੰਟਰੀ ਦਾ, ਭਾਵੇਂ ਪਹਿਲੇ ਟਾਈਮ 'ਚ ਜੋ ਲਵਾਇਆ ਅਸੀਂ, ਜੇ ਬਾਕੀ ਕੰਸਲਟੈਂਟਸ ਨੇ ਲਵਾ ਦਿੱਤੀ ਹੈ ਤੁਹਾਡੀ ਰਿਫਿਊਜ਼ਲ, ਨਿਰਾਸ਼ ਨਾ ਹੋ। ਮਾਈਲਸਟੋਨ ਇੱਕ ਨਹੀਂ, ਦੋ ਨਹੀਂ, ਤਿੰਨ, ਅੱਠ ਅੱਠ ਰਿਫਿਊਜ਼ਲਸ ਤੋਂ ਬਾਅਦ ਵੀਜ਼ਾ ਲਵਾਉਣ ਦਾ ਦਾਅਵਾ ਕਰਦਾ ਹੈ। ਫਿਰ ਸਾਡੇ ਨਾਲ ਬਣੇ ਰਹੋ, ਬਹੁਤ ਵੀਡੀਓਜ਼ ਬਣਾਵਾਂਗੇ, ਜੋਬਨ ਨੂੰ ਕਾਉਂਸਲਿੰਗ ਵੀ ਦਿਵਾਣੀ ਹੈ। ਸਤਿ ਸ਼੍ਰੀ ਅਕਾਲ।